ਹੋ ਆਹ ਹਾਲਾਤ ਦੇਖ ਸਕਦੇ ਹੋ, ਭੈਣ ਹੁਣੀ ਇੱਥੇ ਪ੍ਰਦਰਸ਼ਨ ਕਰਦੇ ਹੋਏ ਖੜੇ ਸੀ ਤੇ ਗਰਮੀ ਦੇ ਨਾਲ।
ਇਹਨਾਂ ਨੇ ਸਾਡੇ ਜਿਹੜੇ ਨਿਯੁਕਤੀ ਪੱਤਰ ਆ, ਜੋ ਕਿ ਮੁੱਖ ਮੰਤਰੀ ਨੇ ਸਾਨੂੰ ਆਪ ਆਪਦੇ ਹੱਥੀਂ ਦਿੱਤੇ ਸੀਗੇ, ਉਹ ਸਾਡੇ 5 ਮਹੀਨਿਆਂ ਦੇ ਬਾਅਦ ਜਿਹੜੇ ਨਿਯੁਕਤੀ ਪੱਤਰ ਆ ਉਹ ਰੱਦ ਕਰ ਦਿੱਤੇ ਗਏ। ਸਾਨੂੰ ਫੇਰ ਦੁਬਾਰਾ ਸਰਕਾਰੀ ਮਾਸਟਰ ਤੋਂ ਫੇਰ ਸਾਨੂੰ ਬੇਰੁਜ਼ਗਾਰ ਬਣਾ ਦਿੱਤਾ ਗਿਆ।
ਇਹ ਸਰਕਾਰ ਤਾਂ ਕਹਿੰਦੀ ਹੈ ਕਿ ਮੈਂ ਲੋਕਾਂ ਦੇ ਚੁੱਲ੍ਹਿਆਂ 'ਚ ਅੱਗ ਬਾਲੂੰਗਾ, ਇਹ ਤਾਂ ਸਾਡੇ ਚੁੱਲ੍ਹਿਆਂ ਦੀ ਅੱਗ ਹੈ ਜਿਹੜੇ ਬੁਝਾ ਰਹੇ।
ਹਾਂਜੀ, ਝੂਠਾ ਮੰਤਰੀ ਹੈ ਇੱਕ ਨੰਬਰ ਦਾ, ਸਿੱਖਿਆ ਮੰਤਰੀ ਵੀ ਤੇ ਮੁੱਖ ਮੰਤਰੀ ਵੀ। ਤੁਹਾਨੂੰ ਚੰਡੀਗੜ੍ਹ ਆਪਣੀਆਂ ਮੰਗਾਂ ਲੈ ਕੇ ਜਾਣੀਆਂ ਪੈਣਗੀਆਂ, ਪਰ ਉਹ ਚੰਡੀਗੜ੍ਹ ਵੀ ਨਹੀਂ ਮਿਲੇਗਾ, ਮਿਲੇਗਾ ਦਿੱਲੀ ਮਿਲੇਗਾ, ਕੇਜਰੀਵਾਲ ਦੇ ਘਰੇ ਮਿਲੇਗਾ।
ਆਪਣੀ ਤੂੰ ਬੱਲੇ ਬੱਲੇ ਕਰਵਾਉਣ ਲਈ ਬੜੀਆਂ ਹੀ ਗੱਪਾਂ ਛੱਡੀਆਂ, ਜੜ ਪੱਟਾਂਗੇ ਹਾਕਮਾਂ ਤੇਰੀ ਜੇ ਸਾਡੀਆਂ ਨਾ ਜੜਾਂ ਲੱਗੀਆਂ। ਬੜੇ ਵਿਸ਼ਵਾਸ ਨਾਲ ਕੀਤੇ ਸੀ ਬਿਰਾਜਮਾਨ, ਪਤਾ ਉਦੋਂ ਲੱਗੂ ਜਦੋਂ ਬਾਹੋਂ ਫੜ ਗੱਦੀ ਤੋਂ ਉਤਾਰੇ। ਅਸੀਂ ਸਦੀਆਂ ਦੇ ਉੱਘੇ ਇੱਥੇ ਬੋਹੜ ਨਹੀਂ ਛੱਡੇ, ਜੜਾਂ ਤੇਰੀਆਂ ਤਾਂ ਕੱਲ ਲੱਗੀਆਂ ਨੇ ਸਰਕਾਰੇ, ਜੜਾਂ ਤੇਰੀਆਂ ਤਾਂ ਕੱਲ ਲੱਗੀਆਂ ਨੇ ਸਰਕਾਰੇ।
ਸਤਿ ਸ਼੍ਰੀ ਅਕਾਲ, ਪੰਜਾਬੀ ਰੇਡੀਓ ਤੇ Punjabi TV USA ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ। ਅਸੀਂ ਬੀਤੇ ਦਿਨ ਵੀ ਰਿਪੋਰਟਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਅੱਜ ਮੁੜ ਤੋਂ ਸ਼ੁਰੂ ਹੋਏ ਹਾਂ ਕਿ ਉਨੇ ਤਾਂ PUNJAB ਦੇ ਵਿੱਚ ਪੱਕੇ ਮੁਲਾਜ਼ਮ ਨਹੀਂ ਹੋਣਗੇ ਜਿੰਨੇ ਇਸ ਸਮੇਂ ਜਲੰਧਰ ਵੈਸਟ ਹਲਕੇ ਦੇ ਵਿੱਚ ਸੜਕਾਂ ਤੇ ਕੱਚੇ ਮੁਲਾਜ਼ਮ ਨਜ਼ਰ ਆ ਰਹੇ ਨੇ ਜਾਂ ਫਿਰ ਉਹ ਲੋਕ ਨਜ਼ਰ ਆ ਰਹੇ ਨੇ ਜਿਹੜੇ ਬੇਰੁਜ਼ਗਾਰ ਨੇ, ਨੌਕਰੀਆਂ ਦੀ ਮੰਗ ਕਰ ਰਹੇ ਨੇ। ਇੱਧਰ 4161 ਮਾਸਟਰ ਕੇਡਰ ਨਿਯੁਕਤੀ ਪੱਤਰ ਪ੍ਰਾਪਤ ਬੇਰੁਜ਼ਗਾਰ ਕਹਿ ਸਕਦੇ ਹਾਂ ਅਧਿਆਪਕ ਮੌਜੂਦ ਨੇ, ਉਹਨਾਂ ਦੀ ਯੂਨੀਅਨ ਹੈ। ਪ੍ਰਧਾਨ ਸਾਹਿਬ ਸਾਡੇ ਨਾਲ ਨੇ, ਪ੍ਰਧਾਨ ਸਾਹਿਬ ਦੇ ਨਾਲ ਗੱਲ ਕਰਦੇ ਹਾਂ। ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ 4161 ਮਾਸਟਰ ਕੇਡਰ ਨਿਯੁਕਤੀ ਇਹ ਕਦੋਂ ਦੀ ਨਿਯੁਕਤੀ ਸੀ, ਕਿੰਨੇ ਲੋਕਾਂ ਨੂੰ ਪੱਤਰ ਮਿਲੇ ਸੀ, ਇਹ ਕੀ ਸਾਰਾ ਵਰਤਾਰਾ ਕੀ ਹੈ ਇਸ ਸਮੇਂ ਤੁਹਾਡਾ?
ਇਹ ਸਰ ਕੀ ਹੋਇਆ ਕਿ ਪਿਛਲੇ ਸਾਲ 5 ਜਨਵਰੀ 2023 ਨੂੰ 41 ਘੱਟ ਮਾਸਟਰ ਕੇਡਰ ਨੂੰ ਸਿੱਖਿਆ ਮੰਤਰੀ ਤੇ ਮੁੱਖ ਮੰਤਰੀ ਨੇ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਅਪਾਇੰਟਮੈਂਟ ਲੈਟਰ ਦਿੱਤੇ ਸੀਗੇ। ਤਾਂ ਇਹ ਨੌਜਵਾਨਾਂ ਨੂੰ ਇਹ ਸੀਗਾ ਕਿ ਸਾਨੂੰ ਜਿਹੜਾ ਰੁਜ਼ਗਾਰ ਹੈ ਉਹ ਮਿਲ ਗਿਆ, ਖੁਸ਼ੀਆਂ ਮਨਾਈਆਂ ਇਹਨਾਂ ਨੇ, ਪਾਰਟੀਆਂ ਦਿੱਤੀਆਂ, ਪਰ ਉਹ ਥੋੜੇ ਸਮੇਂ ਦੀਆਂ ਖੁਸ਼ੀਆਂ ਸੀਗੀਆਂ, ਕਿਉਂਕਿ ਪਹਿਲਾਂ ਇਹਨਾਂ ਨੂੰ ਸਰਕਾਰ ਕਹਿੰਦੀ ਰਹੀ ਕਿ ਤੁਹਾਡੀ ਜਲਦੀ ਜੁਆਇਨਿੰਗ ਹੈ ਜਿਹੜੀ ਹੋ ਜੂਗੀ, ਸਟੇਸ਼ਨ ਤੁਹਾਨੂੰ ਮਿਲ ਜਾਣਗੇ ਮਾਰਚ ਅਪ੍ਰੈਲ ਦੇ ਵਿੱਚ। ਪਰ ਇਹਨਾਂ ਦੇ ਸਟੇਸ਼ਨ ਦੀ ਬਜਾਏ ਇਹਨਾਂ ਦਾ ਅਪ੍ਰੈਲ ਦੇ ਵਿੱਚ ਜਾ ਕੇ ਰਿਜ਼ਲਟ ਰਿਵਾਈਜ਼ ਕਰ ਦਿੱਤਾ ਗਿਆ, ਮਈ ਦੇ ਵਿੱਚ ਜਾ ਕੇ ਅਪਾਇੰਟਮੈਂਟ ਲੈਟਰ ਹੈ ਜਿਹੜੇ ਉਹ ਰੱਦ ਕਰ ਦਿੱਤੇ ਗਏ। 1.5 ਸਾਲ ਹੋ ਚੱਲੇ, ਇਹ ਆਪਣਾ ਅਪਾਇੰਟਮੈਂਟ ਲੈਟਰ ਤੇ ਮੈਡੀਕਲ ਚੱਕੀ ਫਿਰਦੇ ਆ। ਹਾਲੇ ਤੱਕ ਸਰਕਾਰ ਨੇ ਇਹਨਾਂ ਦਾ ਕੋਈ ਵੀ ਹੱਲ ਨਹੀਂ ਕੀਤਾ। ਧਰਨੇ, ਮੁਜ਼ਾਹਰੇ, ਮੀਟਿੰਗਾਂ ਦੇ ਵਿੱਚੋਂ ਹਾਲੇ ਤੱਕ ਜਿਹੜਾ ਕੋਈ ਵੀ ਹੱਲ ਨਹੀਂ ਆਇਆ, ਕਿਉਂਕਿ ਇਹ ਸਰਕਾਰ ਸਿਹਤ ਤੇ ਸਿੱਖਿਆ ਦੇ ਨਾਮ ਤੇ ਬਣੀ ਸੀ। ਤਾਂ ਸਾਨੂੰ ਵੀ ਇਹ ਹੁਣ ਵੀ ਇਹ ਆਸ ਹੈ ਕਿ ਸਿੱਖਿਆ ਦੇ ਜਿੰਨੇ ਵੀ ਲਟਕਦੇ ਮਸਲੇ ਆ, ਚਾਹੇ ਇਹ ਅਪਾਇੰਟਮੈਂਟ ਲੈਟਰ ਵਾਲੇ 252 ਕੈਂਡੀਡੇਟ ਹੈ ਜਿਹੜੇ ਬਾਹਰ ਕੀਤੇ ਹੋਏ ਹੈ, ਕਿ ਸਰਕਾਰ ਹੈ ਇਹਨਾਂ ਦਾ 1.5 ਸਾਲ ਹੋ ਚੱਲਿਆ, ਬਹੁਤ ਟਾਈਮ ਹੋ ਗਿਆ, ਹੁਣ ਇਹਨਾਂ ਦਾ ਜਿਹੜਾ ਹੱਲ ਕਰਕੇ ਇਹਨਾਂ ਨੂੰ ਸਕੂਲਾਂ ਦੇ ਵਿੱਚ ਹੈ ਜਿਹੜਾ ਭੇਜੇ।
ਜੀ, ਤੇ ਹੁਣ ਗੱਲਬਾਤ ਕੀ ਹੈ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿਸੇ ਦੀ ਉਸ ਤੋਂ ਬਾਅਦ ਤੁਹਾਡੇ ਨਾਲ ਮੀਟਿੰਗ ਹੋਈ ਹੈ ਸੀਨੀਅਰ ਅਧਿਕਾਰੀ ਜਾਂ ਫਿਰ ਕਿਸੇ ਮੰਤਰੀ ਦੀ?
ਹਾਂਜੀ ਸਰ, ਸਾਡੀਆਂ ਲਗਾਤਾਰ ਮੀਟਿੰਗਾਂ ਹੋ ਰਹੀਆਂ, ਸਬ ਕਮੇਟੀ ਨਾਲ ਵੀ ਹੋਈ ਹੈ, ਸਿੱਖਿਆ ਮੰਤਰੀ ਨਾਲ ਵੀ ਹੁੰਦੀਆਂ ਰਹੀਆਂ ਨੇਗੀਆਂ, ਡਿਪਾਰਟਮੈਂਟ ਨਾਲ ਵੀ ਹੁੰਦੀਆਂ, ਪਰ ਲਾਰਿਆਂ ਤੋਂ ਸਿਵਾਏ ਹਾਲੇ ਤੱਕ ਕੁਝ ਨਹੀਂ ਮਿਲਿਆ। ਤੁਹਾਡਾ ਹੋ ਰਿਹਾ, ਤੁਹਾਡਾ ਗੱਲ ਕਰ ਰਹੇ ਹਾਂ, ਪਰ ਸਿਰਫ ਲਾਰੇ ਨੇਗੇ, ਉਸ ਨੂੰ ਅਮਲੀ ਰੂਪ ਦੇ ਵਿੱਚ ਜਿਹੜਾ ਲਾਗੂ ਹੈ ਉਹ ਨਹੀਂ ਕੀਤਾ ਗਿਆ।
ਠੀਕ ਹੈ ਜੀ।
ਜੀ। ਸੋ ਤੁਸੀਂ ਕੀ ਕਹਿਣਾ ਚਾਹੋਗੇ ਬਾਈ, ਇਸ ਤਰੀਕੇ ਦੇ ਨਾਲ ਅੱਜ ਤੁਸੀਂ ਜਲੰਧਰ ਵੈਸਟ ਦੇ ਵਿੱਚ ਆਏ ਹੋ, ਕੀ ਲੋਕਾਂ ਨੂੰ ਸੰਦੇਸ਼ ਦੇਣ ਦੇ ਲਈ ਆਏ ਹੋ ਜਾਂ ਫਿਰ ਆਪਣੀ ਗੱਲ ਰੱਖਣ ਦੇ ਲਈ ਜਾਂ ਆਏ ਕਿਉਂ ਹੋ ਇੱਥੇ?
ਅਸੀਂ ਤਾਂ ਸਰ ਆਪਣੀ ਗੱਲ ਰੱਖਣ ਵਾਸਤੇ ਵੀ ਆਏ ਹਾਂ ਤੇ ਲੋਕਾਂ ਨੂੰ ਸੰਦੇਸ਼ ਦੇਣ ਵਾਸਤੇ ਵੀ ਆਏ ਹਾਂ ਕਿ ਜੋ ਸਰਕਾਰ ਸਾਨੂੰ ਨਿਯੁਕਤੀ ਪੱਤਰ ਦੇ ਕੇ ਰੱਦ ਕਰ ਸਕਦੀ ਆ, ਸਾਨੂੰ 4-5 ਮਹੀਨੇ ਸਰਕਾਰੀ ਮਾਸਟਰ ਬਣਾ ਕੇ ਸਕੂਲਾਂ ਦੇ ਵਿੱਚ ਨਹੀਂ ਭੇਜਿਆ ਗਿਆ। ਸਾਨੂੰ ਸਿਰਫ ਅਪਾਇੰਟਮੈਂਟ ਲੈਟਰ ਦਿੱਤੇ ਗਏ 5 ਜਨਵਰੀ ਨੂੰ ਲੁਧਿਆਣੇ ਦੇ ਵਿੱਚ। ਮੁੱਖ ਮੰਤਰੀ ਸਾਹਿਬ ਨੇ ਖੁਦ ਸਾਨੂੰ ਆਪਦੇ ਹੱਥਾਂ ਨਾਲ ਅਪਾਇੰਟਮੈਂਟ ਲੈਟਰ ਦਿੱਤੇ, ਪਰ ਸਾਨੂੰ ਸਿਰਫ 4-5 ਮਹੀਨੇ ਸਰਕਾਰੀ ਮਾਸਟਰ ਬਣਾ ਕੇ ਇੱਕ ਕਾਗਜ਼ਾਂ ਦੇ ਵਿੱਚ ਰੱਖਤਾ, ਸਾਨੂੰ ਸਕੂਲਾਂ ਦੇ ਵਿੱਚ ਨਹੀਂ ਭੇਜਿਆ ਗਿਆ। ਜਦੋਂ ਸਾਨੂੰ ਸਕੂਲਾਂ ਦੇ ਵਿੱਚ ਵਾਰੀ ਭੇਜਣ ਦੀ ਆਈ ਤਾਂ ਇਹਨਾਂ ਨੇ ਸਾਡੇ ਜਿਹੜੇ ਨਿਯੁਕਤੀ ਪੱਤਰ ਆ, ਜੋ ਕਿ ਮੁੱਖ ਮੰਤਰੀ ਨੇ ਸਾਨੂੰ ਆਪ ਆਪਦੇ ਹੱਥੀਂ ਦਿੱਤੇ ਸੀਗੇ, ਉਹ ਸਾਡੇ 5 ਮਹੀਨਿਆਂ ਦੇ ਬਾਅਦ ਜਿਹੜੇ ਨਿਯੁਕਤੀ ਪੱਤਰ ਆ ਉਹ ਰੱਦ ਕਰ ਦਿੱਤੇ ਗਏ। ਸਾਨੂੰ ਫੇਰ ਦੁਬਾਰਾ ਸਰਕਾਰੀ ਮਾਸਟਰ ਤੋਂ ਫੇਰ ਸਾਨੂੰ ਬੇਰੁਜ਼ਗਾਰ ਬਣਾ ਦਿੱਤਾ ਗਿਆ।
ਤੁਹਾਡੇ ਕਿੰਨੇ ਪੇਪਰ ਕਿੰਨੇ ਹੋਏ ਸੀ ਤੁਹਾਡੇ?
ਸਰ ਸਾਡਾ ਜਿਹੜਾ ਮੇਰਾ ਪੰਜਾਬੀ ਮਾਸਟਰ ਕੇਡਰ ਦਾ ਜਿਹੜਾ ਪੇਪਰ ਹੋਇਆ ਸੀ ਉਹ ਕਲੀਅਰ ਹੋਇਆ ਸੀਗਾ ਤੇ ਮੇਰੇ ਖੁਦ ਮੈਂ ਮੈਰਿਟ ਲਿਸਟ ਦੇ ਵਿੱਚ ਆਇਆ ਸੀਗਾ, ਪਰ ਅਪਾਇੰਟਮੈਂਟ ਲੈਟਰ ਦੇਣ ਤੋਂ ਬਾਅਦ ਮੈਰਿਟ ਲਿਸਟ ਦੇ ਵਿੱਚ ਆਉਣ ਤੋਂ ਬਾਅਦ ਵੀ ਸਾਨੂੰ ਜਿਹੜਾ ਇਸ ਭਰਤੀ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ, ਸਾਡੇ ਅਪਾਇੰਟਮੈਂਟ ਲੈਟਰ ਰੱਦ ਕਰ ਦਿੱਤੇ ਗਏ। ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਸੀਗੇ ਕਿ ਤੁਹਾਨੂੰ ਸਿਰਫ ਮੈਰਿਟ ਦੇ ਬੇਸ ਤੇ ਨੌਕਰੀ ਮਿਲੂਗੀ। ਅਸੀਂ ਤਾਂ ਮੈਰਿਟ ਦੇ ਵਿੱਚ ਵੀ ਆਏ ਸੀ, ਆਪਦੀ ਮਿਹਨਤ ਨਾਲ ਆਏ ਸੀ, ਕਿਸੇ ਨੂੰ 1 ਰੁਪਈਆ ਵੀ ਨਹੀਂ ਦਿੱਤਾ ਸੀਗਾ, ਪਰ ਫਿਰ ਵੀ ਸਾਡੀ ਮਿਹਨਤ ਦਾ ਫਲ ਇਹਨਾਂ ਨੇ ਸਾਨੂੰ ਬਾਹਰ ਕਰਕੇ ਸਾਡੇ ਨਿਯੁਕਤੀ ਪੱਤਰ ਰੱਦ ਕਰਕੇ ਸਾਨੂੰ ਦਿੱਤਾ।
ਜੀ, ਧੰਨਵਾਦ ਬਾਈ। ਹੁਣ ਤੁਹਾਡੀ ਕੋਈ ਮੀਟਿੰਗ ਹੋਈ ਹੈ ਜਾਂ ਕਿਸੇ ਤੱਕ ਸੁਨੇਹਾ ਲਾਇਆ ਹੈ ਤੁਸੀਂ ਵੀ ਭਾਈ ਅਸੀਂ ਆਏ ਆ, ਸਾਡੇ ਨਾਲ ਗੱਲਬਾਤ ਕਰੋ?
ਨਹੀਂ, ਹਜੇ ਤੱਕ ਕੋਈ ਮੀਟਿੰਗ ਨਹੀਂ ਸਾਡੀ ਹੋਈ ਤੇ ਸੁਨੇਹਾ ਤਾਂ ਅਸੀਂ PUNJAB ਦੀ ਜਨਤਾ ਨੂੰ ਹੀ ਲਾਉਣਾ ਚਾਹੁੰਦੇ ਹਾਂ ਤੇ ਲਾ ਰਹੇ ਹਾਂ ਕਿ ਇਹ ਵੀ ਠੱਗਾਂ ਦੀ ਇਹ ਸਰਕਾਰ, ਇਹ ਵੀ ਠੱਗਾਂ ਦੀ ਇਹ ਸਰਕਾਰ ਖੜ੍ਹ ਕੇ ਚੁਰਾਹੇ ਵਿੱਚ।
ਦੇਖ ਸਕਦੇ ਹੋ, ਆ ਹਾਲਾਤ ਦੇਖ ਸਕਦੇ ਹੋ, ਭੈਣ ਹੁਣੀ ਇੱਥੇ ਪ੍ਰਦਰਸ਼ਨ ਕਰਦੇ ਹੋਏ ਖੜੇ ਸੀ ਤੇ ਗਰਮੀ ਦੇ ਨਾਲ ਉਹਨਾਂ ਦਾ ਬੁਰਾ ਹਾਲ ਹੋ ਗਿਆ ਤੇ ਇੱਥੇ ਬੈਠਣ ਨੂੰ ਮਜਬੂਰ ਹੋ ਗਏ ਨੇ, ਉਹਨਾਂ ਦੀ ਸਿਹਤ ਵਿਗੜ ਗਈ ਜਾਪਦੀ ਹੈ। ਬਾਈ, ਆਹ ਹਾਲਾਤ ਹੋ ਰਹੇ ਨੇ, ਤੁਸੀਂ ਧਰਨਿਆਂ ਤੇ ਖੜੇ ਹੋ।
ਦੇਖੋ ਜੀ, ਇਹ ਸਰਕਾਰ ਨੂੰ ਸੋਚਣਾ ਚਾਹੀਦਾ। ਸਾਡਾ ਤਾਂ ਇੱਥੇ ਐਡੀ ਦੂਰ ਜਲੰਧਰ ਆਉਣ ਨੂੰ ਵੀ ਨਹੀਂ ਜੀ ਕਰਦਾ ਸੀ, ਜੇਕਰ ਸਰਕਾਰ ਸਾਡਾ ਘਰੇ ਬੈਠਿਆਂ ਦਾ ਹੱਲ ਕਰ ਦਿੰਦੀ।
ਇਹ ਭੈਣਾਂ ਡਿੱਗ ਰਹੀਆਂ ਨੇ ਗਰਮੀ ਦੇ ਨਾਲ।
ਸਾਡਾ ਵੀ ਘਰਾਂ ਨੂੰ ਛੱਡ ਕੇ, ਪਰ ਸਾਡੀ ਮਜਬੂਰੀ ਹੈ, ਅਸੀਂ ਬੱਚਿਆਂ ਨੂੰ ਘਰ-ਬਾਰ ਨੂੰ ਛੱਡ ਕੇ ਇੱਥੇ ਆਏ ਹਾਂ। ਸਰਕਾਰ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਸਾਨੂੰ ਨੌਕਰੀ ਦੇ ਕੇ ਖੋਈ ਹੈ, ਸਾਡੀ ਥਾਲੀ 'ਚ ਸਾਡੇ ਚੁੱਲ੍ਹੇ 'ਚ ਅੱਗ ਪਾ ਕੇ ਅੱਗ ਨੂੰ ਬੁਝਾਇਆ। ਇਹ ਸਰਕਾਰ ਤਾਂ ਕਹਿੰਦੀ ਹੈ ਕਿ ਮੈਂ ਲੋਕਾਂ ਦੇ ਚੁੱਲ੍ਹਿਆਂ 'ਚ ਅੱਗ ਬਾਲੂੰਗਾ, ਇਹ ਤਾਂ ਸਾਡੇ ਚੁੱਲ੍ਹਿਆਂ ਦੀ ਅੱਗ ਹੈ ਜਿਹੜੀ ਬੁਝਾ ਰਹੇ ਹੈ।
ਜੀ, ਬਹੁਤ ਬਹੁਤ ਧੰਨਵਾਦ। ਸੋ ਇੱਧਰ ਵੀ ਮੌਜੂਦ ਨੇ ਭੈਣੇ, ਕੀ ਕਹੋਗੇ ਤੁਸੀਂ, ਇਸ ਤਰੀਕੇ ਦੇ ਹਾਲਾਤ ਬਣ ਰਹੇ ਨੇ, ਤੁਸੀਂ ਸੜਕਾਂ ਤੇ ਖੜੇ ਹੋ ਅੱਤ ਦੀ ਗਰਮੀ ਦੇ ਵਿੱਚ, ਤੁਸੀਂ ਪਹਿਲਾਂ ਰੋਜ਼ਗਾਰ ਕਹਿੰਦੇ ਤੁਹਾਨੂੰ ਦਿੱਤਾ, ਮੁੜ ਕੇ ਫੇਰ ਬੇਰੋਜ਼ਗਾਰ ਦਾ ਠੱਪਾ ਲੱਗ ਗਿਆ ਤੁਹਾਡੇ।
ਹਾਂਜੀ ਬਿਲਕੁਲ ਜੀ, ਸਾਨੂੰ ਖੁਦ ਨਿਯੁਕਤੀ ਪੱਤਰ ਦਿੱਤੇ ਸੀ ਮੁੱਖ ਮੰਤਰੀ ਨੇ ਤੇ ਸਿੱਖਿਆ ਮੰਤਰੀ ਨੇ।
ਤੇ ਜਦੋਂ ਨਿਯੁਕਤੀ ਪੱਤਰ ਮਿਲੇ ਸੀ ਬੜੀ ਖੁਸ਼ੀ ਹੋਊਗੀ, ਲੱਡੂ ਵੰਡੇ ਗਏ ਹੋਣਗੇ, ਉਹ ਖੁਸ਼ੀ ਕਿੱਦਾਂ ਦੀ ਸੀ?
ਹਾਂਜੀ, 5 ਮਹੀਨੇ ਸਾਨੂੰ ਇਹ ਸੀ ਅਸੀਂ ਵੀ ਹੁਣ ਸਰਕਾਰੀ ਮਾਸਟਰ ਮੈਡਮਾਂ ਲੱਗ ਚੁੱਕੇ ਆ, ਪਰ ਸਰਕਾਰ ਨੇ ਕੀ ਕੀਤਾ, ਸਾਨੂੰ ਕਹਿੰਦੇ ਸਟੇਸ਼ਨ ਦੇ ਰਹੇ ਆ, ਪਰ ਅੰਦਰ ਖਾਤੇ ਰਿਜ਼ਲਟ ਰਿਵਾਈਜ਼ ਕਰ ਰਹੇ ਸੀ।
ਅੱਛਾ ਜੀ।
ਦੇਖੋ, PUNJAB ਸਰਕਾਰ ਇੱਕ ਪਾਸੇ ਕਹਿੰਦੀ ਸੀ 43,000 ਨੌਕਰੀਆਂ ਦੇ ਦਿੱਤੀਆਂ, ਪਰ ਇੱਕ ਦੂਜੇ ਪਾਸੇ ਕੀ ਕੀਤਾ ਇਹਨਾਂ ਨੇ? ਨਿਯੁਕਤੀ ਪੱਤਰ ਹੀ ਰੱਦ ਕਰ ਦਿੱਤੇ। 41 ਕਾਰਡ ਦੇ 252 ਅਧਿਆਪਕਾਂ ਨੂੰ ਨਿਯੁਕਤੀ ਪੱਤਰ ਦੇ ਕੇ ਰੱਦ ਕਰ ਦਿੱਤੇ। ਉਹਨਾਂ ਨੂੰ ਕੋਈ ਸਕੂਲ ਨਹੀਂ ਦਿੱਤਾ ਤੇ ਉਹਨਾਂ ਨੂੰ
ਨਹੀਂ, 41 ਕਾਰਡ ਦੇ ਕਿੱਦਾਂ 252 ਕੀ ਕਹਿ ਰਹੇ ਹੋ? 252 ਵਿੱਚੋਂ ਅਧਿਆਪਕਾਂ ਨੂੰ ਨਹੀਂ ਦਿੱਤਾ ਜਾਂ ਸਾਰੇ 41 ਕਾਰਡ ਨੂੰ ਨਹੀਂ?
ਸਰ ਜੀ, ਪਹਿਲਾਂ ਤਾਂ ਸਾਰੇ ਜਿਹੜੇ ਸਿਲੈਕਟਡ ਸੀ ਅਧਿਆਪਕ, ਉਹ ਠੀਕ ਸੀ, ਉਹਨਾਂ ਜੁਆਇਨ ਕਰਵਾ ਦਿੱਤਾ ਗਿਆ। ਪਰ ਜਦੋਂ ਸਿਲੈਕਸ਼ਨ ਲਿਸਟ ਰਿਜ਼ਲਟ ਰਿਵਾਈਜ਼ ਹੋਇਆ ਤਾਂ ਜਿਹੜੇ ਸਿਲੈਕਟਡ ਅਧਿਆਪਕ ਸੀ 252 41 ਕਾਰਡ ਦੇ ਵਿੱਚੋਂ, ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਤੇ ਸਿੱਖਿਆ ਮੰਤਰੀ ਵੱਲੋਂ ਭਰੋਸਾ ਦਿੱਤਾ ਜਾਂਦਾ ਕਿ ਅਸੀਂ ਤੁਹਾਨੂੰ ਪੁਰਾਣੇ ਹੀ ਨਿਯੁਕਤੀ ਪੱਤਰਾਂ ਤੇ ਜੁਆਇਨਿੰਗ ਕਰਵਾਵਾਂਗੇ। ਪਰ ਕੀ ਹੁੰਦਾ, 8-9 ਮਈ ਨੂੰ ਡਾਈਟਾਂ ਦੇ ਵਿੱਚ ਜਿਹੜੀ ਟ੍ਰੇਨਿੰਗ ਲਗਾ ਦਿੱਤੀ ਜਾਂਦੀ ਹੈ, ਪਰ 252 ਨੂੰ ਜਿਹੜੀਆਂ ਮੀਟਿੰਗਾਂ ਦੇ ਵਿੱਚ ਇੱਕ ਲਾਰਾ ਹੀ ਮਿਲਿਆ, ਹਾਲੇ ਤੱਕ ਜੁਆਇਨਿੰਗ ਨਹੀਂ ਹੋਈ। ਹਾਂਜੀ, ਝੂਠਾ ਮੰਤਰੀ ਹੈ ਇੱਕ ਨੰਬਰ ਦਾ, ਸਿੱਖਿਆ ਮੰਤਰੀ ਵੀ ਤੇ ਮੁੱਖ ਮੰਤਰੀ ਵੀ ਇੱਕ ਨੰਬਰ ਦਾ ਗੱਪੀ ਮੰਤਰੀ ਸੀ ਜਿਹਨੇ ਹਜੇ ਤੱਕ
ਤੇ ਹੁਣ ਇੱਥੇ ਉਹ ਵਾਅਦੇ ਕਰ ਰਹੇ ਨੇ, ਲੋਕ ਉਹਨਾਂ ਤੇ ਯਕੀਨ ਕਰਨ ਮੁੜ ਕੇ?
ਨਹੀਂ ਜੀ, ਯਕੀਨ ਕਰਨਾ ਬਣਦਾ ਹੀ ਨਹੀਂ। ਉਹ ਤਾਂ ਕਹਿੰਦਾ ਮੈਂ ਕਿਰਾਏ ਦੀ ਹੱਟੀ ਤੇ ਰਿਹਾ। ਕਿਰਾਏ ਦੀ ਹੱਟੀ ਵਾਲਾ ਤਾਂ 4-5 ਦਿਨ ਹੀ ਇੱਥੇ ਜਲੰਧਰ 'ਚ ਰਹੇਗਾ, ਜਾਂ ਤਾਂ ਪਰਮਾਨੈਂਟ ਹੀ ਰਹਿ ਕੇ ਜਲੰਧਰ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੇ। ਤਾਂ ਹੁਣ ਤਾਂ 4-5 ਦਿਨ ਲਈ ਵੋਟਾਂ ਲੈ ਕੇ 10 ਜੁਲਾਈ ਤੋਂ ਬਾਅਦ ਉਹ ਦਿਖੇਗਾ ਨਹੀਂ। ਤੁਹਾਨੂੰ ਚੰਡੀਗੜ੍ਹ ਆਪਣੀਆਂ ਮੰਗਾਂ ਲੈ ਕੇ ਜਾਣੀਆਂ ਪੈਣਗੀਆਂ, ਪਰ ਉਹ ਚੰਡੀਗੜ੍ਹ ਵੀ ਨਹੀਂ ਮਿਲੇਗਾ। ਮਿਲੇਗਾ ਦਿੱਲੀ ਮਿਲੇਗਾ, ਕੇਜਰੀਵਾਲ ਦੇ ਘਰੇ ਮਿਲੇਗਾ ਜਾਂ ਕੇਜਰੀਵਾਲ ਨਾਲ ਮੀਟਿੰਗ ਕਰਦਾ ਮਿਲੇਗਾ। PUNJAB ਦੀ ਉਹਨੂੰ ਕੋਈ ਫਿਕਰ ਨਹੀਂ। ਇੱਕ ਪਾਸੇ ਉਹ ਕਹਿੰਦਾ ਮੈਂ ਮਾਂ ਬੋਲੀ ਦੀ ਰਾਖੀ ਕਰਦਾ, ਪਰ 41 ਕਾਰਡ ਪੰਜਾਬੀ ਅਧਿਆਪਕਾਂ ਦੇ ਜਿਹੜੇ ਸਹੀ ਉੱਤਰ ਦੋ ਸਹੀ ਉੱਤਰ ਗਲਤ ਕਰਕੇ ਅਧਿਆਪਕਾਂ ਨੂੰ ਬਾਹਰ ਦਾ ਰਸਤਾ ਦਿਖਾਤਾ। ਜੋ PUNJAB ਸਕੂਲ ਸਿੱਖਿਆ ਬੋਰਡ ਦੀਆਂ ਕਿਤਾਬਾਂ ਦੇ ਵਿੱਚ ਦੋ ਕੁਐਸਚਨ ਸਹੀ ਹੈ, ਉਹ ਇਹਨਾਂ ਨੇ ਖੁਦ PUNJAB ਸਰਕਾਰ ਨੇ ਗਲਤ ਕਰਤੀ। ਦੂਜੇ ਪਾਸੇ ਕਹਿੰਦਾ ਕਿ ਮੈਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਾ, ਪੰਜਾਬੀ ਦੇ ਬੋਰਡ ਲਗਾਉਣਾ, ਪਰ ਇਹਨਾਂ ਨੂੰ ਚੰਡੀਗੜ੍ਹ ਦੇ ਸਪੈਲਿੰਗ ਨਹੀਂ ਆਉਂਦੇ। ਦੂਜੇ ਪਾਸੇ ਹਰਸਿਮਰਤ ਨੂੰ ਕਹਿੰਦੇ ਆ ਕਿ ਇਹਨੂੰ ਝੋਨੇ ਨੂੰ ਝੋਨਾ ਕਹਿੰਦੀ ਹੈ, ਪੰਜਾਬੀ ਨਹੀਂ ਆਉਂਦੀ, ਪਰ ਇਹਨਾਂ ਨੇ ਪੰਜਾਬੀ ਦਾ ਬੇੜਾ ਗਰਕ ਕਰ ਦਿੱਤਾ। 41 ਕਾਰਡ ਦੇ ਵਿੱਚ ਪ੍ਰੂਫ ਹੈ, ਚਾਹੇ ਤੁਸੀਂ ਪੇਪਰ ਕੱਢ ਕੇ ਦੇਖ ਲਓ, ਇਹ ਕੁਐਸਚਨ ਦੇ 10-10 ਆਪਸ਼ਨਾਂ ਬੰਦ।
ਉਹ ਤਾਂ ਅਸੀਂ ਵੀ ਦੇਖ ਰਹੇ ਹਾਂ, ਇੱਥੇ ਹੁਣ ਬੋਰਡ ਲੱਗੇ ਹੁੰਦੇ ਨੇ, ਹਰੇਕ ਬੋਰਡ ਤੇ ਪਿੰਡ ਦਾ ਨਾਮ ਗਲਤ ਲਿਖਿਆ ਹੁੰਦਾ, ਸਿਹਾਰੀ ਬਿਹਾਰੀ ਦਾ ਫਰਕ ਹੀ ਨਹੀਂ ਪਤਾ, ਹੈਨਾ?
ਪੰਜਾਬੀ ਮਾਂ ਬੋਲੀ ਦੀ ਸੇਵਾ ਨਹੀਂ ਕਰਦੇ, ਸਗੋਂ ਦੀ ਉਹਦੇ ਨਾਲ ਵਿਤਕਰਾ ਕਰ ਰਹੀ ਹੈ PUNJAB ਸਰਕਾਰ। ਦੂਜੀਆਂ ਸਰਕਾਰਾਂ ਦੇ ਤੰਜ ਕੱਸਣ ਵਾਲੀ ਹੈਗੀ ਆ। ਸਭ ਤੋਂ ਜਿਹੜੀ ਘਟੀਆ ਸਰਕਾਰ ਕਹੂੰਗੀ ਮੈਂ ਇਸ ਟਾਈਮ ਆਪ ਸਰਕਾਰ, ਲਾਰੇਬਾਜ਼ੀ।
ਧੰਨਵਾਦ। ਦੇਖ ਸਕਦੇ ਹੋ ਤੁਸੀਂ ਵੀ ਆਪਣੇ ਦਫ਼ਤਰਾਂ ਦੇ ਵਿੱਚ ਬੋਰਡ ਲਗਾਉਂਦੇ ਹੋ, ਉਹਨਾਂ ਦੇ ਉੱਪਰ ਤਸਵੀਰਾਂ ਲਗਾਉਂਦੇ ਹੋ ਭਗਤ ਸਿੰਘ ਦੀ ਤੇ ਬਾਬਾ ਸਾਹਿਬ ਅੰਬੇਦਕਰ ਦੀ, ਪਰ ਇਹ ਵੀ ਉਹਨਾਂ ਦੇ ਹੀ ਪੈਰੋਕਾਰ ਨੇ, ਉਹਨਾਂ ਦੇ ਕਹੇ ਤੇ ਚੱਲ ਰਹੇ ਨੇ। ਬਾਈ ਹੁਣੀ, ਬਾਈ ਜਰਾ ਅੱਗੇ ਆਉਂਗੇ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਚੁਟਕਲਿਆਂ ਦੀ ਸਰਕਾਰ ਆ, ਗੱਪੀ ਸਰਕਾਰ ਆ। ਇਹਨੇ ਹੁਣ ਤੱਕ ਲੋਕਾਂ ਨੂੰ ਗੱਪ ਸੁਣਾ ਕੇ ਤੇ ਲੋਕਾਂ ਨੂੰ ਮੂਰਖ ਬਣਾ ਕੇ ਹੀ ਵੋਟਾਂ ਲਈਆਂ ਨੇ। ਤੇ ਕਿਸੇ ਦੇ ਰੋਜ਼ ਰੋਜ਼ 6000 ਕਦੇ 7000 ਪੋਸਟ ਦਾ ਐਲਾਨ ਕਰ ਦਿੰਦਾ ਗਾ, ਇਕੱਲੇ ਐਲਾਨ ਹੀ ਹੁੰਦੇ ਆ ਤੇ ਆਉਂਦਾ ਕੁਛ ਨਹੀਂਗਾ।
ਜਨਕਾ ਮੈਡਮ।
ਜੀ ਜੀ, ਹੋਰ ਕੁਝ ਨਹੀਂ ਹੈ?
ਹੋਰ ਕੁਝ ਨਹੀਂ ਆ, ਲਾਰਿਆਂ ਤੋਂ ਇਲਾਵਾ ਇਹ ਸਰਕਾਰ ਨੇ ਦਿੱਤਾ ਹੀ ਕੁਛ ਨਹੀਂ। ਨਾ ਤਾਂ ਵੇਟਿੰਗ ਕਲੀਅਰ ਹੋਈ ਆ, ਕੁਛ ਨਹੀਂ ਹੋਇਆਗਾ।
ਬਸ ਤੁਸੀਂ ਇੱਥੇ ਖੜੇ ਹੋ ਬਸ?
ਹਾਂਜੀ।
ਠੀਕ ਹੈ ਬਾਈ, ਕੁਝ ਕਹਿਣਾ ਚਾਹੋ?
ਹਾਂ, ਭਗਵੰਤ ਮਾਨ ਜਿਹੜਾ ਆਪਣਾ ਕਿ ਕਲੀਆਂ ਸੁਣਾਉਣ ਦੇ ਵਿੱਚ ਮਸ਼ਰੂਫ ਆ, ਉਹ ਜਰਾ ਬੇਰੁਜ਼ਗਾਰਾਂ ਦੀਆਂ ਕਿਲਕਾਰੀਆਂ ਵੀ ਸੁਣ ਲਵੇ। ਕਹਿੰਦਾ, ਆਪਣੀ ਤੂੰ ਬੱਲੇ ਬੱਲੇ ਕਰਵਾਉਣ ਲਈ ਬੜੀਆਂ ਹੀ ਗੱਪਾਂ ਛੱਡੀਆਂ, ਜੜ ਪੱਟਾਂਗੇ ਹਾਕਮਾਂ ਤੇਰੀ ਜੇ ਸਾਡੀਆਂ ਨਾ ਜੜਾਂ ਲੱਗੀਆਂ। ਬੜੇ ਵਿਸ਼ਵਾਸ ਨਾਲ ਕੀਤੇ ਸੀ ਬਿਰਾਜਮਾਨ, ਪਤਾ ਉਦੋਂ ਲੱਗੂ ਜਦੋਂ ਬਾਹੋਂ ਫੜ ਗੱਦੀ ਤੋਂ ਉਤਾਰੇ। ਅਸੀਂ ਸਦੀਆਂ ਦੇ ਉੱਘੇ ਇੱਥੇ ਬੋਹੜ ਨਹੀਂ ਛੱਡੇ, ਜੜਾਂ ਤੇਰੀਆਂ ਤਾਂ ਕੱਲ ਲੱਗੀਆਂ ਨੇ ਸਰਕਾਰੇ, ਜੜਾਂ ਤੇਰੀਆਂ ਤਾਂ ਕੱਲ ਲੱਗੀਆਂ ਨੇ ਸਰਕਾਰੇ। ਮਾਏ ਨੀ ਮੇਰਾ ਦਿਲ ਕਰਦਾ ਹਰੇ ਪੈਨ ਵਾਲੇ ਦਾ ਮੂੰਹ ਕਾਲਾ ਕਰਦਿਆਂ, ਇਹ ਵੀ ਠੱਗਾਂ ਦੀ ਏ ਸਰਕਾਰ, ਖੜ ਕੇ ਚੁਰਾਹੇ ਵਿੱਚ ਲਾਲਾ ਲਾਲਾ ਕਰਦਿਆਂ। ਮਾਏ ਨੀ ਮੇਰਾ ਦਿਲ ਕਰਦਾ ਹਰੇ ਪੈਨ ਵਾਲੇ ਦਾ ਮੂੰਹ ਕਾਲਾ ਕਰਦਾ। ਜੋ ਕਿ ਆਪਣਾ ਮੁੱਖ ਮੰਤਰੀ ਵਾਰ-ਵਾਰ ਇਹ ਕਹਿ ਰਿਹਾ ਹੈਗਾ ਕਿ ਅਸੀਂ ਨਿਯੁਕਤੀ ਪੱਤਰ ਦਿੰਨੇ ਆਗੇ ਤਾਂ ਨਾਲ ਨੌਕਰੀ ਵੀ ਦਿੰਨੇ ਆ, ਹਜੇ ਵੀ ਉਹ ਮਤਲਬ ਕਿ ਇਹ ਗੱਲ ਕਹਿਣੋਂ ਹਟਦੇ ਨਹੀਂਗੇ। ਜੇ ਨਿਯੁਕਤੀ ਪੱਤਰ ਮਿਲੂਗਾ ਤਾਂ ਹਾਂ, ਹਾਲੇ ਵੀ ਝੂਠ ਬੋਲਦੇ ਨੇਗੇ।
ਹਾਲੇ ਵੀ ਝੂਠ ਬੋਲ ਰਹੇ ਨੇ।
ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਉਹੀ ਹਾਂ ਜਿਨ੍ਹਾਂ ਨੂੰ ਤੁਸੀਂ ਆਪਣੇ ਹੱਥੀਂ ਨਿਯੁਕਤੀ ਪੱਤਰ ਦਿੱਤੇ ਸੀ, ਤੇ ਬਾਅਦ 'ਚ ਵੀ ਤੁਹਾਡਾ ਬਿਆਨ ਆਇਆ ਕਿ ਨਿਯੁਕਤੀ ਪੱਤਰ ਲੈ ਕੇ ਕੋਈ ਹੈ ਜਿਹੜਾ ਬੇਰੁਜ਼ਗਾਰ ਨਹੀਂ ਰਹੂਗਾ, ਤੇ ਅਸੀਂ ਸੜਕ ਤੇ ਰੁਲ ਰਹੇ ਹਾਂ। ਤੇ ਬਾਕੀ ਇਹ ਗੱਲ ਕਰਦੇ ਨੇ ਵਾਰ-ਵਾਰ ਵੀ ਚੁੱਲ੍ਹਿਆਂ 'ਚ ਅੱਗ ਬਾਲੀ ਜਾਊਗੀ, ਪਰ ਇਹ ਹੋ ਕੀ ਰਿਹਾ ਗਾ? ਹੋਰਾਂ ਦੀਆਂ ਕੁਸ਼ਤੀਆਂ ਕਰਵਾਓ, ਆਪ ਕੁਰਸੀ ਸੰਭਾਲ ਛੱਡੋ। ਦਰਿਆਵਾਂ ਦੇ ਟੋਟੇ ਕਰੋ, ਇਹਨਾਂ ਦਾ ਪਾਣੀ ਗੰਧਾਲ ਛੱਡੋ। ਚੁੱਲ੍ਹਿਆਂ 'ਚ ਬਲੇ ਨਾ ਬਲੇ, ਅੱਗ ਸਿਵਿਆਂ 'ਚ ਬਾਲ ਛੱਡੋ, ਅੱਗ ਸਿਵਿਆਂ 'ਚ ਬਾਲ ਛੱਡੋ। ਇਹ ਜਿਹੜੀ ਨੀਤੀ ਹੈ PUNJAB ਸਰਕਾਰ ਦੀ, ਇਹਦੇ ਤੇ ਕੰਮ ਕਰ ਰਹੀ ਹੈ।
ਜੀ ਜੀ। ਸੋ ਇਹ ਨੇ 41 ਕਾਟ ਬੇਰੁਜ਼ਗਾਰ ਅਧਿਆਪਕ ਫਰੰਟ, ਜਿਹੜਾ ਗੱਲ ਕਰਦਾ ਹੈ ਕਿ ਇਹਨਾਂ ਨੂੰ ਨੌਕਰੀ ਲਈ ਨਿਯੁਕਤੀ ਪੱਤਰ ਦੇਣ ਦੇ ਬਾਅਦ ਵੀ ਸਕੂਲਾਂ ਦੇ ਵਿੱਚ ਨਹੀਂ ਭੇਜਿਆ ਗਿਆ, ਇਹਨਾਂ ਨੂੰ ਇਨਵੈਲਿਡ ਕਰਾਰ ਦੇ ਦਿੱਤਾ ਗਿਆ ਹੈ। ਜਲੰਧਰ ਵੈਸਟ ਚ ਆਏ ਹੋਏ ਨੇ, ਮੰਗ ਰੱਖ ਰਹੇ ਨੇ ਆਪਣੀ। ਕੀ ਬਣਦਾ ਹੁਣ ਦੇਖਣ ਵਾਲੀ ਗੱਲ ਹੋਊਗੀ। ਜੁੜੇ ਰਹੋ ਪੰਜਾਬੀ ਰੇਡੀਓ ਤੇ Punjabi TV USA ਨਾਲ। ਧੰਨਵਾਦ।